ਭਾਗ ਤੇਈਵਾਂ। ਕਹਾਣੀ ਹੈ ਇੱਕ ਅਨਾਥ ਕੁੜੀ ਦੀ ਪ੍ਰੇਮ ਕਹਾਣੀ। ਪਿੰਕੀ ਦੀ ਨਨਾਣ ਪੇਕੇ ਕਿਉਂ ਆ ਗਈ ਸੀ, ਨਾਲੇ ਤਲਾਕ ਮੰਗਦੀ ਸੀ। ਮੀਤੋ ਦੇ ਘਰ ਦਾ ਕੰਮ ਨਿਬੇੜ ਪਿੰਕੀ ਸ਼ਾਮੋ ਬੀਬੀ ਦੇ ਘਰ ਸਫ਼ਾਈ ਕਰਨ ਆ ਗਈ। ਸ਼ਾਮੋ ਬੀਬੀ ਰਸੋਈ ਵਿੱਚ ਖੜ੍ਹੀ ਦੁੱਧ ਉਬਾਲ ਰਹੀ ਸੀ। ਕੋਲ ਹੀ ਗਾਜਰਾਂ ਪਈਆਂ ਸਨ ਤੇ ਫਰੂਟ ਵੀ ਪਏ ਸਨ। "ਸਤਿ ਸ੍ਰੀ ਅਕਾਲ ਬੀਬੀ ਜੀ, ਕੀ ਚਾੜ੍ਹ ਲਿਆ ਸਵੇਰੇ-ਸਵੇਰੇ ਤੁਸੀਂ?" ਮੱਥਾ ਟੇਕਦੀ ਪਿੰਕੀ ਬੀਬੀ ਕੋਲ ਹੀ ਖੜ੍ਹ ਗਈ। "ਚਾੜ੍ਹਨਾ ਕੀ ਹੈ ਧੀਏ, ਦੋਧੀ ਅੱਜ ਲੇਟ ਆਇਆ ਸੀ, ਦੁੱਧ ਗਰਮ ਕਰਦੀ ਸੀ। ਸੋਚਦੀ ਸੀ ਫਿਰ ਆਹ ਸਮਾਨ ਸੰਭਾਲ ਦਵਾਂਗੀ। ਲੈ ਹੁਣ ਤੂੰ ਆ ਗਈ, ਸੰਭਾਲ ਆਪਣਾ ਕੰਮ।" ਬੀਬੀ ਗੈਸ ਬੰਦ ਕਰਦੀ ਪਾਸੇ ਹੋ ਖਲੋ ਗਈ। "ਕੋਈ ਗੱਲ ਨਹੀਂ ਬੀਬੀ ਜੀ, ਤੁਸੀਂ ਆਹ ਕੁਰਸੀ 'ਤੇ ਬਹਿ ਜਾਓ ਤੇ ਕਿਹੜਾ ਸਮਾਨ ਕਿੱਥੇ ਰੱਖਣਾ ਦੱਸ ਦੱਸ ਜਾਇਓ ਦੱਸੀ ਜਾਇਓ ਮੈਨੂੰ।" ਤੇ ਉਹ ਸਿੰਕ ਵਿੱਚ ਹੱਥ ਧੋ ਕੇ ਆਪਣੇ ਸ਼ਾਲ ਨਾਲ ਹੀ ਸਾਫ਼ ਕਰਨ ਲੱਗੀ। "ਮੈਂ ਚਾਹ ਧਰ ਲੈਂਦੀ ਹਾਂ, ਚਿੱਤ ਠੀਕ ਨਹੀਂ ਠੀਕ ਜਿਹਾ ਨਹੀਂ ਲੱਗਦਾ, ਅਜਵੈਣ ਪਾ ਲਵਾਂ ਚਾਹ 'ਚ ਥੋੜ੍ਹੀ ਜਿਹੀ।" ਸ਼ਾਮੋ ਬੀਬੀ ਨੇ ਉਬਲਦੇ ਪਾਣੀ ਵਿੱਚ ਚਾਹ ਪੱਤੀ ਪਾਉਂਦੀ ਨੇ ਪਿੰਕੀ ਨੂੰ ਪੁੱਛਿਆ। "ਕੀ ਹੋਇਆ ਚਿੱਤ ਨੂੰ ਬੀਬੀ ਜੀ? ਤੁਸੀਂ ਆ ਆ ਇੱਥੇ ਬੈਠੋ ਪਹਿਲਾਂ।" ਪਿੰਕੀ ਨੇ ਮੋਢਿਆਂ ਤੋਂ ਫੜ ਕੇ ਬੀਬੀ ਨੂੰ ਕੋਲ ਹੀ ਪਈ ਕੁਰਸੀ 'ਤੇ ਬਿਠਾ ਦਿੱਤਾ ਤੇ ਆਪ ਜਵੈਣ ਵਾਲਾ ਡੱਬਾ ਖੋਲ੍ਹ ਕੇ ਜਵੈਣ ਪਾਉਣ ਲੱਗੀ। "ਆਹ ਇੰਨੀ ਬਹੁਤ ਹੈ ਨਾ?" ਉਸਨੇ ਜਵੈਣ ਡੱਬੇ ਦੇ ਢੱਕਣ 'ਤੇ ਕੱਢ ਕੇ ਪੁੱਛਿਆ। "ਹਾਂ ਹਾਂ ਬਹੁਤ ਹੈ," ਆਖਦੀ ਬੀਬੀ ਆਪਣੇ ਹੱਥ ਨਾਲ ਆਪਣੀਆਂ ਪੜਪੁੜੀਆਂ ਦੱਬਣ ਲੱਗੀ। "ਤੁਸੀਂ ਠੀਕ ਨਹੀਂ ਲੱਗਦੇ ਮੈਨੂੰ, ਕੋਈ ਟੈਨਸ਼ਨ ਹੋਣੀ, ਤਾਂ ਹੀ ਸਿਰ ਦੁਖਦਾ ਲੱਗਦਾ ਤੁਹਾਡਾ ਮੈਨੂੰ।" ਪਿੰਕੀ ਚਾਹ ਕੱਪਾਂ ਵਿੱਚ ਪਾਉਂਦੀ ਬੋਲੀ। "ਆਜੋ ਬਾਹਰ ਬਹਿ ਕੇ ਚਾਹ ਪੀਂਦੇ ਹਾਂ ਪਹਿਲਾਂ ਆਪਾਂ।" ਉਹ ਕੱਪ ਚੁੱਕ ਕੱਪ ਚੁੱਕ ਕੇ ਬਾਹਰ ਵਰਾਂਡੇ 'ਚ ਪਏ ਤਖ਼ਤਪੋਸ਼ 'ਤੇ ਬਹਿ ਗਈਆਂ ਤੇ ਚਾਹ ਪੀਣ ਲੱਗੀਆਂ। ਪਿੰਕੀ ਦੇ ਪੁੱਛਣ 'ਤੇ ਸ਼ਾਮੋ ਬੀਬੀ ਨੇ ਉਸ ਨੂੰ ਦੱਸਿਆ ਕਿ ਪਰੀ ਦੇ ਮਾਮਾ-ਮਾਮੀ ਆਏ ਸੀ ਤੇ ਉਸ ਦੀ ਮਾਮੀ ਦਾ ਸੁਭਾਅ ਠੀਕ ਨਹੀਂ ਲੱਗਦਾ। ਮਾਮਾ ਜ਼ਰੂਰ ਪਿਆਰ ਕਰਦਾ, ਫ਼ਿਕਰ ਕਰਦਾ ਪਰੀ ਦੀ, ਪਰ ਉਹਦੀ ਮਾਮੀ ਤਾਂ ਪਰੀ ਨੂੰ ਦੇਖ ਕੇ ਨਹੀਂ ਸੁਹਾਉਂਦੀ। ਮੇਰੇ ਬਾਅਦ ਮੇਰੀ ਜਵਾਕੜੀ ਦਾ ਪਤਾ ਨਹੀਂ ਕੀ ਬਣੇਗਾ, ਬੱਸ ਆਹੀ ਸੋਚੀ ਜਾਂਨੀ ਆਂ ਕੱਲ੍ਹ ਦੀ। ਤਾਂ ਹੀ ਸਿਰ ਭਾਰਾ ਹੋਇਆ ਤੁਹਾਡਾ ਸੋਚ-ਸੋਚ ਕੇ। ਫ਼ਿਕਰ ਨਾ ਕਰਿਆ ਕਰੋ, ਰੋਹਿਤ ਤੇ ਹਰੀ ਵੀਰਾ ਰੱਬ ਨੇ ਭੇਜੇ ਨੇ, ਉਹ ਰੱਖ ਰਹੇ ਨੇ ਨਾ ਖ਼ਿਆਲ ਪਰੀ ਦਾ। ਨਾਲੇ ਕੰਮ ਦੀ ਫ਼ਿਕਰ ਨਾ ਕਰਿਆ ਕਰੋ, ਵੇਲੇ ਕੁਵੇਲੇ ਮੈਂ ਆਪੇ ਕਰ ਦਿਆ ਕਰਾਂਗੀ। ਹੁਣ ਤਾਂ ਇਹ ਵੀ ਬਹੁਤ ਸੋਚਦੇ ਨੇ ਤੁਹਾਡੇ ਬਾਰੇ। ਮੈਨੂੰ ਕਹਿੰਦੇ ਸੀ ਤਾਈ ਜੀ ਦਾ ਧਿਆਨ ਰੱਖਿਆ ਕਰ।" ਅਪਣੱਤ ਜਿਹੇ ਨਾਲ ਤੇ ਹੌਸਲਾ ਦਿੰਦੀ ਪਿੰਕੀ ਨੇ ਕਿਹਾ।
ਹੁਣ ਕੁਝ ਆਰਾਮ ਲੱਗਦਾ। ਤੂੰ ਐਂ ਕਰ, ਸਾਰੇ ਫਲ-ਫਰੂਟ ਫਰਿੱਜ ਵਿੱਚ ਰੱਖ ਦੇ ਤੇ ਆਹ ਟੋਕਰੀ ਵਾਲੇ ਤੂੰ ਲੈ ਜੀਂ, ਘਰੇ ਨਿਆਣੇ ਖਾ ਲੈਣਗੇ।" ਬੀਬੀ ਟੋਕਰੀ ਦਿਖਾਉਂਦੀ ਬੋਲੀ। "ਹੁਣ ਤਾਂ ਬੀਬੀ ਜੀ ਸੁੱਖ ਨਾਲ ਆ ਵੀ ਲਿਆਉਂਦੇ ਰਹਿੰਦੇ ਹਨ ਜਿੰਨਾ ਕੁ ਸਰਦਾ। ਸ਼ਰਾਬ 'ਤੇ ਪੈਸਾ ਨਹੀਂ ਖ਼ਰਾਬ ਕਰਦੇ। ਮੈਨੂੰ ਵੀ ਕਹਿੰਦੇ ਸੀ ਕੰਮ ਛੱਡ ਦੇ, ਕੁੜੀਆਂ ਦਾ ਧਿਆਨ ਰੱਖਿਆ ਕਰ ਘਰੇ ਬਹਿ ਕੇ।" ਪਿੰਕੀ ਦੇ ਮੂੰਹੋਂ ਘਰ ਵਾਲੇ ਦੀਆਂ ਸਿਫ਼ਤਾਂ ਸੁਣ ਬੀਬੀ ਬਹੁਤ ਖੁਸ਼ ਸੀ। "ਆਹ ਤਾਂ ਬਹੁਤ ਵਧੀਆ ਗੱਲ ਸੁਣਾਈ ਤੂੰ। ਭਲਾ ਹੋਵੇ ਹਰੀ ਤੇ ਰੋਹਿਤ ਦਾ, ਜਿਨ੍ਹਾਂ ਆਪਣੇ ਜਿੰਦਰ ਨੂੰ ਸ਼ਰਾਬੀ ਛਡਾ ਕੇ ਸਹੀ ਪਾਸੇ ਲਗਾ ਦਿੱਤਾ।" ਬੀਬੀ ਨੇ ਕਿਹਾ। "ਹਾਂਜੀ ਬੀਬੀ ਜੀ, ਹੁਣ ਤਾਂ ਸਾਰੇ ਖੁਸ਼ ਨੇ ਘਰੇ, ਪਰ…" ਗੱਲ ਕਰਦੀ ਉਹ ਇੱਕਦਮ ਚੁੱਪ ਜਿਹੀ ਹੋ ਗਈ ਤੇ ਅੱਖਾਂ ਧਰਤੀ 'ਤੇ ਗੱਡ ਲਈਆਂ। "ਪਰ?" "ਪਰ ਕੀ?" "ਨਾ ਹੁਣ ਹੋਰ ਕੀ ਹੋ ਗਿਆ?" ਬੀਬੀ ਨੇ ਫੇਰ ਸਵਾਲ ਕੀਤਾ। "ਮੰਮੀ ਜੀ ਹਾਲੇ ਵੀ ਉਹੀ ਪੋਤੇ ਦਾ ਮੋਹ ਦਿਖਾਉਂਦੇ ਨੇ। ਆਹੀ ਕਹਿੰਦੇ ਰਹਿੰਦੇ ਨੇ। ਤੇ ਦੂਜਾ ਮੇਰੀ ਨਨਾਣ ਵੀ ਰਾਤ ਸਹੁਰਿਆਂ ਨਾਲ ਲੜ ਕੇ ਆ ਗਈ। ਕਹਿੰਦੀ ਹੁਣ ਨਹੀਂ ਜਾਣਾ ਉੱਥੇ, ਮੈਂ ਤਾਂ ਤਲਾਕ ਹੀ ਲੈਣਾ।" ਇੱਕੋ ਸਾਹੇ ਪਿੰਕੀ ਨੇ ਦੋਹਾਂ ਗੱਲਾਂ ਬੀਬੀ ਕੋਲ ਕਰ ਆਪਣਾ ਢਿੱਡ ਹੌਲਾ ਕਰ ਲਿਆ। "ਆਹ ਪੋਤੇ ਵਾਲੀ ਗੱਲ ਤਾਂ ਮੈਂ ਮੰਨਦੀ ਆਂ ਕਿ ਦਾਦੀਆਂ ਨੂੰ ਚਾਅ ਹੁੰਦਾ, ਪਰ ਧੀ-ਪੁੱਤਰਾਂ 'ਚ ਫ਼ਰਕ ਵੀ ਨਹੀਂ ਕਰਨਾ ਚਾਹੀਦਾ। ਤੇ ਭਲਾ ਰਾਣੀ ਕਾਹਤੋਂ ਆ ਗਈ ਲੜ ਕੇ? ਵੈਸੇ ਉਹਦਾ ਸੁਭਾਅ ਤਾਂ ਹੈ ਨਹੀਂ ਲੜਨ ਦਾ।" "ਕੀ ਦੱਸਾਂ ਬੀਬੀ ਜੀ, ਕਿਸੇ ਸਕੂਲ ਦੀ ਬੱਸ ਚਲਾਉਂਦਾ ਸੀ ਵੀਰਾ। ਦੂਜੇ ਡਰਾਈਵਰਾਂ ਨੇ ਨਸ਼ੇ 'ਤੇ ਲਾ ਤਾ। ਉਹ ਚਿੱਟਾ ਪੀਣ ਲੱਗ ਗਿਆ।" "ਚਿੱਟਾ?" ਚਿੱਟੇ 'ਤੇ ਜ਼ਿਆਦਾ ਜ਼ੋਰ ਦਿੰਦੀ ਪਿੰਕੀ ਬੀਬੀ ਨੂੰ ਦੱਸ ਰਹੀ ਸੀ। "ਸੁਣਿਆ ਤਾਂ ਸੀ ਇਹਦੇ ਬਾਰੇ ਵੀ ਬਾਹਲਾ ਹੀ ਭੈੜਾ ਨਸ਼ਾ ਹੈ ਇਹ ਤਾਂ। ਉਹਨੂੰ ਕਿੱਥੋਂ ਲਤ ਲੱਗ ਗਈ?" ਬੀਬੀ ਨੇ ਹੈਰਾਨ ਹੁੰਦਿਆਂ ਪੁੱਛਿਆ। "ਬੱਸ ਬੀਬੀ ਜੀ, ਲਾਉਣ ਵਾਲੇ ਲਾ ਹੀ ਦਿੰਦੇ ਨੇ ਤੇ ਜੇ ਆਪ ਵੀ ਅਗਲਾ ਨਾਲ ਰਲ ਜੇ ਫੇਰ ਕਾਹਨੂੰ ਕੋਈ ਮੁੜ ਕੇ ਦੇਖਦਾ। ਨਸ਼ੇ ਆਲੀ ਦਲਦਲ 'ਚ ਹੀ ਗਲਤਾਨ ਹੋ ਜਾਂਦਾ। ਉਹ ਜਿਹੜਾ ਬੰਦਾ ਬੱਸਾਂ ਦਾ ਮਾਲਿਕ ਆ ਨਾ, ਉੱਤੇ ਤੱਕ ਪਹੁੰਚ ਉਹਦੀ, ਤੇ ਬੱਸਾਂ ਦੀ ਕਮਾਈ ਦੇ ਨਾਲ-ਨਾਲ ਆਹ ਚਿੱਟੇ ਦਾ ਕਾਰੋਬਾਰ ਵੀ ਕਰਦਾ। ਉਸੇ ਨੇ ਲਾਇਆ ਵੀਰ ਜੀ ਨੂੰ ਆਹ ਕੰਮ ਕਰਨ। ਹੁਣ ਨਾ ਘਰੇ ਪੈਸੇ ਦਿੰਦਾ ਤੇ ਕੁੜੀ ਵੀ ਕੁੱਟ-ਮਾਰ ਕਰਦਾ।
ਜੇ ਉਹ ਹਟਾਉਂਦੀ ਹੈ ਤਾਂ। ਪਿੰਕੀ ਨੇ ਸਾਰੀ ਗੱਲ ਦੱਸੀ। ਅੱਛਾ, ਫੇਰ ਤਾਂ ਹੀ ਆਈ ਆ ਰਾਣੀ, ਬੀਬੀ ਨੇ ਫ਼ਿਕਰ ਕਰਦਿਆਂ ਕਿਹਾ। ਕੱਲ੍ਹ ਉਸ ਨੇ ਪੇਟੀ ਦਾ ਜਿੰਦਾ ਹੀ ਤੋੜ ਦਿੱਤਾ ਸੀ। ਗਹਿਣੇ ਲੱਭ ਰਿਹਾ ਸੀ ਰਾਣੀ ਦੇ ਵਿੱਚੋਂ। ਉਹ ਆਪਣੀ ਸੱਸ ਨਾਲ ਬਾਜ਼ਾਰ ਗਈ ਹੋਈ ਸੀ। ਝਾੜੂ ਹੱਥ ਵਿੱਚ ਫੜੀ ਉਹ ਉੱਥੇ ਹੀ ਬਹਿ ਗਈ। ਨਾ ਫੇਰ ਲੈ ਗਿਆ ਸਾਰੇ ਗਹਿਣੇ? ਸ਼ਾਮੋ ਬੀਬੀ ਨੂੰ ਚਿੰਤਾ ਹੋਈ ਕਿਉਂਕਿ ਰਾਣੀ ਨੂੰ ਪਿੰਕੀ ਦੇ ਗਹਿਣੇ ਪਾਏ ਸਨ। ਨਾ ਬੀਬੀ ਜੀ, ਬਚਾਅ ਹੋ ਗਿਆ। ਉਹਦੇ 'ਚ ਇੱਕ ਵਾਲੀਆਂ ਦਾ ਜੋੜਾ ਸੀ ਤੇ ਬਾਕੀ ਨਕਲੀ ਗਹਿਣੇ ਸੀ। ਉਹ ਨਕਲੀ ਹੀ ਲੈ ਗਿਆ ਤੇ ਜਦੋਂ ਸੁਨਿਆਰੇ ਨੇ ਕਿਹਾ ਸਾਰੇ ਗਹਿਣੇ ਨਕਲੀ ਨੇ ਤਾਂ ਘਰੇ ਆ ਕੇ ਕੁੜੀ ਨੂੰ ਕੁੱਟਣ ਲੱਗ ਪਿਆ। ਅਖੇ ਤੇਰੇ ਪੇਕਿਆਂ ਨੇ ਨਕਲੀ ਗਹਿਣੇ ਦਿੱਤੇ ਨੇ। ਇਹਨਾਂ ਨੂੰ ਵੀ ਫ਼ਿਕਰ ਹੈ ਭੈਣ ਦੀ ਤੇ ਮੰਮੀ ਜੀ ਵੀ ਬਹੁਤ ਰੋਂਦੀ ਸੀ ਰਾਤ। ਦੱਸਦੀ ਹੋਈ ਪਿੰਕੀ ਦਾ ਰੋਣ ਨਿਕਲ ਆਇਆ। ਲੈ ਤੂੰ ਦੱਸ ਕਾਹਨੂੰ ਮਨ ਭਰਿਆ ਹੁਣ, ਤੇਰੇ ਨਾਲ ਵੀ ਤਾਂ ਆਹੀ ਸਭ ਕਰਿਆ ਜਿੰਦਰ ਤੇ ਉਹਦੀ ਮਾਂ ਨੇ। ਹੁਣ ਆਪਣੀ ਵਾਰੀ ਤੜਫ਼ਣ ਲੱਗੀ ਹੋਈ ਆ। ਤੂੰ ਨੀ ਕਿਸੇ ਦੀ ਧੀ, ਕੋਈ ਨਰਕ ਸੁਰਗ ਨੀ, ਜੋ ਵੀ ਹੈ ਇੱਥੇ ਹੀ ਸਭ ਕੁਝ ਹੈ, ਇੱਥੇ ਹੀ ਨਿਬੇੜੇ ਹੋ ਜਾਣੇ ਆ। ਗੱਲ ਕਰਦੀ ਸ਼ਾਮੋ ਬੀਬੀ ਭਾਵੁਕ ਹੋ ਗਈ। ਅਸਲ ਵਿੱਚ ਸ਼ਾਮੋ ਬੀਬੀ ਪਿੰਕੀ ਨੂੰ ਕੰਮ ਵਾਲੀ ਨਹੀਂ, ਆਪਣੇ ਹੀ ਪਰਿਵਾਰ ਦਾ ਹਿੱਸਾ ਸਮਝਣ ਲੱਗੀ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅਗਲੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਚੈਨਲ ਤੇ ਨਵੇਂ ਨੇ, ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.